ਅੱਜ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਜ਼ਿਲ੍ਹੇ ਤੋਂ। ਇੱਥੋਂ ਦਾ ਰਹਿਣ ਵਾਲਾ 17 ਸਾਲਾਂ ਦਾ ਇੱਕ ਲੜਕਾ ਜਿਹਦਾ ਨਾਮ ਹੁੰਦਾ ਹੈ ਪਿਯੂਸ਼ ਤੇ 11ਵੀਂ ਜਮਾਤ 'ਚੋਂ ਪੜ੍ਹਦਾ ਹੁੰਦਾ ਆ। ਘਰੋਂ ਸਕੂਲ ਜਾਣ ਲਈ ਨਿਕਲਦਾ ਆ 8 ਵਜੇ, ਉਹ ਡੇਲੀ ਘਰੋਂ ਨਿਕਲਦਾ ਹੁੰਦਾ ਸੀ ਤੇ 3 ਵਜੇ ਆਪਣੇ ਘਰੋਂ ਵਾਪਸ ਆ ਜਾਂਦਾ ਹੁੰਦਾ। ਤੇ ਇਹ ਰੋਜ਼ ਇੱਦਾਂ ਹੀ ਹੁੰਦਾ, ਪਿਯੂਸ਼ ਸਕੂਲ ਜਾਣ ਲਈ ਨਿਕਲਦਾ ਤੇ 3 ਵਜੇ ਘਰ ਵਾਪਸ ਆ ਜਾਂਦਾ। ਪਰ 26 ਅਗਸਤ 2025 ਨੂੰ ਐਵੇਂ ਦਾ ਕੁਝ ਨਹੀਂ ਹੁੰਦਾ। ਉਹ ਘਰੋਂ ਸਕੂਲ ਜਾਣ ਲਈ ਨਿਕਲਦਾ ਜ਼ਰੂਰ ਆ, ਪਰ ਮੁੜ ਕੇ ਕਦੇ ਵੀ ਘਰ ਵਾਪਸ ਨਹੀਂ ਆਉਂਦਾ। ਆਉਂਦੀ ਹੈ ਤਾਂ ਪਿਯੂਸ਼ ਦੀ ਲਾਸ਼, ਤੇ ਉਹ ਵੀ ਟੁਕੜਿਆਂ 'ਚ ਕੱਟੀ ਹੋਈ। ਤੇ ਹੁਣ ਕਿਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੋਏਗਾ, ਕਿਹਨੇ ਉਹਦੇ ਨਾਲ ਆਪਣਾ ਜਿਹੜਾ ਵੈਰ ਆ ਉਹ ਕੱਢਿਆ ਹੋਏਗਾ? ਕਿਉਂਕਿ ਪਿਯੂਸ਼ 17 ਸਾਲਾਂ ਦਾ ਇੱਕ ਲੜਕਾ, 11ਵੀਂ ਜਮਾਤ 'ਚ ਪੜ੍ਹਨ ਵਾਲਾ, ਉਹਦੀ ਕਿਸੇ ਦੇ ਨਾਲ ਐਵੇਂ ਦੀ ਕੀ ਦੁਸ਼ਮਣੀ ਰਹੀ ਹੋਏਗੀ ਜਿਹਦੇ ਕਰਕੇ ਉਹਦੀ ਲਾਸ਼ ਹੈ ਜਿਹੜੀ ਟੁਕੜਿਆਂ 'ਚ ਮਿਲਦੀ ਹੈ। ਤੇ ਇਸੇ ਕਹਾਣੀ ਨੂੰ ਅੱਗੇ ਲੈ ਕੇ ਚੱਲਦੇ ਹਾਂ, ਪਰ ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਹੈ ਜਿਹੜਾ ਉਹ ਜ਼ਰੂਰ ਕਰ ਲਿਓ। 26 ਅਗਸਤ 2025 ਨੂੰ ਪਿਯੂਸ਼ ਜਦੋਂ ਸਵੇਰੇ 8 ਵਜੇ ਘਰੋਂ ਸਕੂਲ ਜਾਣ ਲਈ ਨਿਕਲਦਾ ਆ, ਪਰ ਜਦੋਂ 3 ਵਜੇ ਤੱਕ ਉਹ ਘਰ ਵਾਪਸ ਨਹੀਂ ਆਉਂਦਾ ਤਾਂ ਉਹਦੀ ਮਾਂ ਨੂੰ ਚਿੰਤਾ ਹੋਣ ਲੱਗ ਜਾਂਦੀ ਹੈ। ਉਹਨੂੰ ਲੱਗਦਾ ਹੈ ਕਿ ਪਿਯੂਸ਼ ਐਵੇਂ ਕਦੀ ਵੀ ਨਹੀਂ ਕਰਦਾ, ਕਿਉਂਕਿ ਜਿਹੜਾ ਲੜਕਾ ਸੀਗਾ ਇਹਦਾ ਪਿਤਾ ਨਹੀਂ ਹੁੰਦਾ, ਇਹਦੀ ਇਕੱਲੀ ਮਾਂ ਸੀ। ਤਾਂ ਮਾਂ ਨੂੰ ਹੁਣ ਸਾਰੀ ਟੈਨਸ਼ਨ ਹੁੰਦੀ ਹੈ, ਮੇਰਾ ਬੱਚਾ ਘਰ ਜਲਦੀ ਵਾਪਸ ਆ ਜੇ, ਕਿਤੇ ਕਿਸੇ ਬੁਰੀ ਸੰਗਤ 'ਚ ਨਾ ਪੈ ਜੇ। ਤਾਂ ਹੁਣ ਉਹ ਵੀ ਇੱਦਾਂ ਦਾ ਹੀ ਸੋਚ ਰਹੀ ਹੁੰਦੀ ਹੈ। ਫਿਰ ਜਾ ਕੇ ਉਹਦੇ ਦੋਸਤਾਂ ਨੂੰ ਪੁੱਛਦੀ ਹੈ, ਉਹ ਕਹਿੰਦੇ ਹੈ ਕਿ ਸਾਨੂੰ ਤਾਂ ਨਹੀਂ ਮਿਲਿਆ ਅੱਜ। ਹੁਣ ਇਸ ਤੋਂ ਬਾਅਦ ਜਦੋਂ ਸਾਰਿਆਂ ਨੂੰ ਪੁੱਛ ਲੈਂਦੀ ਹੈ ਤਾਂ ਫਿਰ ਉਹ ਪਿਯੂਸ਼ ਦੇ ਸਕੂਲ ਜਾਂਦੀ ਹੈ। ਜਦੋਂ ਸਕੂਲ ਵਾਲਿਆਂ ਤੋਂ ਪਤਾ ਕੀਤਾ ਜਾਂਦਾ ਹੈ, ਸਟਾਫ ਤੋਂ, ਤਾਂ ਉਹ ਦੱਸਦੇ ਹੈ ਕਿ ਪਿਯੂਸ਼ ਤਾਂ ਜਿਹੜਾ ਹੈ ਉਹ ਅੱਜ ਸਕੂਲ ਆਇਆ ਹੀ ਨਹੀਂ। ਹੁਣ ਇਹ ਗੱਲ ਸੁਣ ਕੇ ਪਿਯੂਸ਼ ਦੀ ਮਾਂ ਦੀ ਚਿੰਤਾ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ। ਹੁਣ ਉਸ ਤੋਂ ਬਾਅਦ ਉਹ ਕੀ ਕਰਦੀ ਹੈ, ਸਿੱਧਾ ਉਹ ਥਾਣੇ ਜਾਂਦੀ ਹੈ। ਹੁਣ ਜਿਹੜੇ ਥਾਣੇ 'ਚ ਜਾਂਦੀ ਹੈ, ਉੱਥੇ ਜਦੋਂ ਦੱਸਦੀ ਹੈ ਆਪਣੇ ਬੱਚੇ ਦੀ ਜਿਹੜੀ ਪੂਰੀ ਜਾਣਕਾਰੀ ਦਿੰਦੀ ਹੈ ਉਹਨਾਂ ਨੂੰ, ਹੁਣ ਉਹ ਵੀ ਬਿਨਾਂ ਦੇਰੀ ਕੀਤੇ ਉਹਦੀ ਤਲਾਸ਼ 'ਚ ਲੱਗ ਜਾਂਦੇ ਹੈ। ਹੁਣ ਇਸ ਤੋਂ ਬਾਅਦ 26 ਅਗਸਤ ਦਾ ਦਿਨ ਨਿਕਲ ਜਾਂਦਾ ਆ, ਪਿਯੂਸ਼ ਦਾ ਕਿਤੇ ਵੀ ਕੋਈ ਅਤਾ ਪਤਾ ਨਹੀਂ ਚੱਲਦਾ। ਹੁਣ ਦਿਨ ਆਉਂਦਾ ਆ 27 ਅਗਸਤ 2025 ਦਾ। ਹੁਣ ਇਸ ਦਿਨ ਇੱਕ ਬਜ਼ੁਰਗ ਔਰਤ ਹੈ ਜਿਹੜੀ ਉਸੇ ਥਾਣੇ ਦੇ ਵਿੱਚ ਹੀ ਆਉਂਦੀ ਹੈ ਤੇ ਆਣ ਕੇ ਪੁਲਿਸ ਵਾਲਿਆਂ ਨੂੰ ਦੱਸਦੀ ਹੈ ਕਿ ਕੱਲ੍ਹ ਸ਼ਾਮ ਦੀ ਗੱਲ ਆ, ਯਾਨੀ ਕਿ 26 ਅਗਸਤ 2025 ਦੀ, ਮੈਂ ਇੱਕ ਸ਼ਖਸ ਨੂੰ ਜੋ ਸਕੂਟੀ ਤੇ ਸਵਾਰ ਸੀਗਾ ਉਹਨੂੰ ਆਪਣੇ ਪਿੰਡ ਦੇ ਬਾਹਰਲੀ ਸਾਈਡ ਝਾੜੀਆਂ 'ਚ ਕੁਝ ਸੁੱਟਦੇ ਹੋਏ ਵੇਖਿਆ ਆ। ਹੁਣ ਪੁਲਿਸ ਹੈ ਜਿਹੜਾ ਉਹਨਾਂ ਨੂੰ ਸ਼ੱਕ ਹੁੰਦਾ ਹੈ ਪੁਲਿਸ ਵਾਲਿਆਂ ਨੂੰ, ਕਿਉਂਕਿ ਅੱਜ ਕੱਲ੍ਹ ਇੱਦਾਂ ਦੇ ਮਾਮਲੇ ਆਮ ਹੀ ਵੇਖਣ ਨੂੰ ਮਿਲ ਜਾਂਦੇ ਆ। ਹੁਣ ਜੋ ਬਜ਼ੁਰਗ ਔਰਤ ਨੇ ਦੱਸੀ ਸੀਗੀ ਜਗ੍ਹਾ, ਉਸੇ ਜਗ੍ਹਾ ਤੇ ਹੀ ਹੁਣ ਪੁਲਿਸ ਵਾਲੇ ਬਿਨਾਂ ਦੇਰੀ ਕੀਤੇ ਉੱਥੇ ਪਹੁੰਚ ਜਾਂਦੇ ਆ। ਤੇ ਜਦੋਂ ਜਾ ਕੇ ਉੱਥੇ ਵੇਖਿਆ ਜਾਂਦਾ ਹੈ ਕਿ ਉਸ ਸ਼ਖਸ ਨੇ ਉੱਥੇ ਕੀ ਸੱਟਿਆ ਹੋਏਗਾ, ਤਾਂ ਉੱਥੋਂ ਇੱਕ ਪਲਾਸਟਿਕ ਦਾ ਪੋਲੀਥੀਨ ਬੈਗ ਮਿਲਦਾ ਆ, ਤੇ ਉਹਦੇ ਵਿੱਚ ਜਦੋਂ ਵੇਖਿਆ ਜਾਂਦਾ ਆ ਤੇ ਇਨਸਾਨੀ ਪੈਰ ਮਿਲਦੇ ਆ ਉਹਦੇ 'ਚ, ਤੇ ਨਾਲ ਹੀ ਇੱਕ ਯੂਨੀਫਾਰਮ ਮਿਲਦੀ ਹੈ। ਹੁਣ ਇੱਥੋਂ ਪੁਲਿਸ ਵਾਲਿਆਂ ਨੂੰ ਇਹ ਉਹਨਾਂ ਨੂੰ ਕਲੀਅਰ ਹੋ ਗਿਆ ਸੀਗਾ ਕਿ ਇਹ ਸਕੂਲ ਜਾਣ ਵਾਲੇ ਕਿਸੇ ਬੱਚੇ ਦੀ ਲਾਸ਼ ਆ। ਹੁਣ ਇਸ ਤੋਂ ਬਾਅਦ ਪੁਲਿਸ ਹੈ ਜਿਹੜੀ, ਹੁਣ ਉਹਦੀ ਪਛਾਣ ਕਰਵਾਉਣੀ ਸੀਗੀ ਉਹਨਾਂ ਨੇ ਯੂਨੀਫਾਰਮ ਦੀ, ਤਾਂ ਹੁਣ ਉਹ ਪਿਊਸ਼ ਦੀ ਮਾਂ ਨੂੰ ਪੁੱਛਦੇ ਆ ਕਿ ਤੁਸੀਂ ਇਸ ਨੂੰ ਜਾਣਦੇ ਹੋ, ਇਹ ਡਰੈਸ ਨੂੰ, ਇਹ ਤੁਹਾਡੇ ਬੱਚੇ ਦੀ ਤਾਂ ਨਹੀਂ ਕਿਤੇ ਯੂਨੀਫਾਰਮ? ਤਾਂ ਹੁਣ ਉਹਦੀ ਮਾਂ ਹੈ ਜਿਹੜੀ ਉਹ ਵੇਖ ਕੇ ਰੋਣਾ ਸ਼ੁਰੂ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਹਾਂ, ਇਹ ਮੇਰੇ ਬੱਚੇ ਪਿਊਸ਼ ਦੀ ਹੈ। ਹੁਣ ਇਸ ਤੋਂ ਬਾਅਦ ਪੁਲਿਸ ਹੈ, ਹੁਣ ਉਹ ਬਿਨਾਂ ਦੇਰੀ ਕੀਤੇ ਕੀ ਕਰਦੇ ਆ, ਜਿੰਨੇ ਵੀ ਜਿੱਥੇ ਉਹ ਬੈਗ ਸੁੱਟ ਕੇ ਗਿਆ ਸੀਗਾ ਉਹ ਜਿਹਦੇ 'ਚ ਪੈਰ ਸੀਗੇ, ਹੁਣ ਉੱਥੇ ਜਿੰਨੇ ਵੀ ਸੜਕ 'ਤੇ CCTV ਕੈਮਰੇ ਲੱਗੇ ਸੀਗੇ, ਜਿੱਥੋਂ ਜਿੱਥੋਂ ਵੀ ਉਹ ਆਇਆ ਸਾਰੇ ਚੈੱਕ ਕੀਤੇ ਜਾਂਦੇ ਆ। ਜਿੰਨੇ ਵੀ ਉਸ ਜਗ੍ਹਾ ਦੇ ਨਾਲ ਜਿੰਨੇ ਵੀ ਲਿੰਕ ਰੋਡ ਸੀਗੇ ਸਾਰੇ ਚੈੱਕ ਕੀਤੇ ਜਾਂਦੇ ਆ, ਜਿੰਨੇ ਵੀ ਉੱਥੇ CCTV ਕੈਮਰੇ ਹੁੰਦੇ ਆ। ਤੇ ਉਹਦੇ ਵਿੱਚੋਂ ਇੱਕ ਸ਼ਖਸ ਜੋ ਉਸ ਬਜ਼ੁਰਗ ਔਰਤ ਨੇ ਦੱਸਿਆ ਸੀਗਾ ਸਮਾਂ ਕਿ ਕਿੰਨੇ ਵਜੇ, ਤਾਂ ਉਹ ਸਾਰਾ ਕੁਝ ਚੈੱਕ ਕੀਤਾ ਜਾਂਦਾ ਆ, ਤਾਂ ਉੱਥੋਂ ਇੱਕ ਤਸਵੀਰ ਨਿਕਲ ਕੇ ਸਾਹਮਣੇ ਆਉਂਦੀ ਹੈ ਉਹ CCTV ਕੈਮਰਿਆਂ 'ਚੋਂ। ਹਾਲਾਂਕਿ ਬਜ਼ੁਰਗ ਔਰਤ ਨੂੰ ਨਹੀਂ ਸੀ ਪਤਾ, ਉਹਨੂੰ ਪੁੱਛਿਆ ਜਾਂਦਾ ਹੈ ਕਿ ਉਹਦਾ ਕੁਝ ਹੁਲੀਆ, ਤਾਂ ਉਹ ਕਹਿੰਦੀ ਹੈ ਕਿ ਮੈਨੂੰ ਕੁਝ ਨਹੀਂ ਪਤਾ ਕਿਉਂਕਿ ਹਨੇਰਾ ਸੀਗਾ ਥੋੜ੍ਹਾ, ਮੈਂ ਸਿਰਫ ਇਹ ਵੇਖ ਸਕੀ ਕਿ ਉਹ ਸਕੂਟੀ 'ਤੇ ਸਵਾਰ ਸੀਗਾ। ਹੁਣ ਇਸ ਤੋਂ ਬਾਅਦ ਪੁਲਿਸ ਹੈ ਜਿਹੜੀ ਉਹ ਜਦੋਂ CCTV footage ਉਹਨਾਂ ਨੂੰ ਮਿਲਦੀ ਹੈ ਤਾਂ ਹੁਣ ਉਹ ਪਿਊਸ਼ ਦੀ ਮਾਂ ਨੂੰ ਵਿਖਾਉਂਦੇ ਔਰ ਪੁੱਛਦੇ ਹੈ ਕਿ ਤੁਸੀਂ ਇਸ ਸ਼ਖਸ ਨੂੰ ਪਛਾਣਦੇ ਹੋ? ਤਾਂ ਹੁਣ ਉਹ ਦੱਸਦੀ ਹੈ ਕਿ ਹਾਂ, ਮੈਂ ਇਸ ਸ਼ਖਸ ਨੂੰ ਜਾਣਦੀ ਹਾਂ ਤੇ ਇਹ ਕੋਈ ਹੋਰ ਨਹੀਂ ਬਲਕਿ ਮੇਰਾ ਚਾਚਾ ਸਹੁਰਾ ਆ ਰਿਸ਼ਤੇ 'ਚ ਤੇ ਪਿਊਸ਼ ਦਾ ਦਾਦਾ ਆ। ਹੁਣ ਪੁਲਿਸ ਵਾਲੇ ਪੁੱਛਦੇ ਆ ਕਿ ਇਹਨਾਂ ਦਾ ਨਾਮ ਕੀ ਔਰ ਕੀ ਕਰਦੇ ਆ, ਤਾਂ ਉਹ ਦੱਸਦੀ ਹੈ ਕਿ ਇਹਨਾਂ ਦਾ ਨਾਮ ਸਰਨ ਸਿੰਘ ਆ ਤੇ ਇਹ ਇੱਕ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਆ। ਹੁਣ ਇਸ ਤੋਂ ਬਾਅਦ ਪੁਲਿਸ ਹੈ ਜਿਹੜੀ ਬਿਨਾਂ ਦੇਰੀ ਕੀਤੇ ਉਹਨਾਂ ਦੇ ਘਰ ਜਾਂਦੀ ਹੈ। ਘਰ ਜਾ ਕੇ ਜਦੋਂ ਉਸ ਸ਼ਖਸ ਨੂੰ ਹੈ ਜਿਹੜੇ ਪਿਊਸ਼ ਦੇ ਦਾਦਾ ਲੱਗਦੇ ਸੀਗੇ ਰਿਸ਼ਤੇ 'ਚ, ਉਹਨਾਂ ਨੂੰ ਅਰੈਸਟ ਕਰਦੀ ਹੈ। ਹੁਣ ਉਹ ਅਰੈਸਟ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਥਾਣੇ ਲੈ ਕੇ ਆਉਂਦੀ ਹੈ ਤਾਂ ਇੱਕ ਟੀਮ ਪੁਲਿਸ ਹੈ ਜਿਹੜੀ ਉਹ ਆਪਣੀ ਉੱਥੇ ਹੀ ਛੱਡਦੀ ਹੈ ਤਾਂ ਕਿ ਉਹਨਾਂ ਦੇ ਘਰ ਦੀ ਹੈ ਜਿਹੜੀ ਉਹ ਚੰਗੀ ਤਰ੍ਹਾਂ ਨਾਲ ਤਲਾਸ਼ੀ ਲਈ ਜਾ ਸਕੇ, ਕਿਉਂਕਿ ਪਿਊਸ਼ ਦੇ ਹਾਲੇ ਸਿਰਫ ਪੈਰ ਹੀ ਮਿਲੇ ਸੀਗੇ, ਬਾਕੀ ਸਰੀਰ ਦੇ ਹਿੱਸੇ ਹਾਲੇ ਵੀ ਲਾਪਤਾ ਸੀਗੇ, ਉਹਨਾਂ ਨੂੰ ਨਹੀਂ ਸੀ ਮਿਲੇ। ਹੁਣ ਇਸ ਤੋਂ ਬਾਅਦ ਪੁਲਿਸ ਕੀ ਕਰਦੀ ਹੈ, ਹੁਣ ਘਰ 'ਚ ਜਦੋਂ ਤਲਾਸ਼ੀ ਲੈਂਦੀ ਹੈ ਤਾਂ ਉੱਥੇ ਹੈਰਾਨ ਕਰਨ ਵਾਲੀਆਂ ਕੁਝ ਚੀਜ਼ਾਂ ਸਾਹਮਣੇ ਆਉਂਦੀਆਂ ਆ। ਇੱਕ ਕਮਰੇ ਦੇ ਵਿੱਚ ਉਹਨਾਂ ਨੂੰ ਕਾਲੀ ਮਾਤਾ ਦੀ ਵੱਡੀ ਸਾਰੀ ਮੂਰਤੀ ਮਿਲਦੀ ਹੈ, ਨਾਲ ਹੀ ਉਹਦੇ ਹਵਨ ਸਮੱਗਰੀ ਪਈ ਹੁੰਦੀ ਹੈ ਤੇ 100 ਤੋਂ ਵੱਧ ਇਤਰ ਦੀਆਂ ਸ਼ੀਸ਼ੀਆਂ ਤੇ ਢੇਰ ਸਾਰੀਆਂ ਅਗਰਬੱਤੀਆਂ ਉੱਥੇ ਮਿਲਦੀਆਂ ਉਹਨਾਂ ਨੂੰ। ਹੁਣ ਇਸ ਤੋਂ ਬਾਅਦ ਜਦੋਂ ਸਰਨ ਸਿੰਘ ਨੂੰ, ਪਿਊਸ਼ ਦੇ ਦਾਦਾ ਨੂੰ ਪੁੱਛਿਆ ਜਾਂਦਾ ਹੈ ਕਿ ਇਹ ਸਭ ਚੀਜ਼ਾਂ ਤੁਸੀਂ ਆਪਣੇ ਘਰ 'ਚ ਰੱਖੀਆਂ ਆ, ਕਿਵੇਂ ਪਿਯੂਸ਼ ਨੂੰ ਤੁਸੀਂ ਮਾਰਿਆ ਕਿਉਂ? ਹੁਣ ਇਹ ਸਭ ਕੁਝ ਜਦੋਂ ਪੁਲਿਸ ਉਹਨਾਂ ਨੂੰ ਪੁੱਛਦੀ ਹੈ ਤਾਂ ਉਹ ਹੁਣ ਕੁਝ ਦੇਰ 'ਚ ਹੀ ਆਪਣਾ ਜਿਹੜਾ ਉਹ ਮੂੰਹ ਖੋਲ੍ਹ ਦਿੰਦੇ ਆ। ਉਹ ਦੱਸਦੇ ਆ ਕਿ ਹਾਂ, ਕਤਲ ਹੈ ਜਿਹੜਾ ਪਿਯੂਸ਼ ਦਾ, ਉਹ ਮੈਂ ਹੀ ਕੀਤਾ ਆ। ਹੁਣ ਪੁਲਿਸ ਵਾਲੇ ਪੁੱਛਦੇ ਆ ਕਿ ਇੰਨੇ ਛੋਟੇ ਜਿਹੇ ਬੱਚੇ ਨਾਲ ਤੁਹਾਡੀ ਕੀ ਦੁਸ਼ਮਣੀ ਸੀਗੀ ਜੋ ਤੁਸੀਂ ਇੰਨੀ ਬੇਰਹਿਮੀ ਦੇ ਨਾਲ ਉਹਨੂੰ ਮਾਰ ਦਿੱਤਾ? ਤਾਂ ਹੁਣ ਉਹ ਦੱਸਦਾ ਹੈ ਅੱਗੇ, ਹੁਣ ਉਹ ਦੱਸਦਾ ਆ ਕਿ 2023 ਦੀ ਗੱਲ ਆ, ਮੇਰੀ ਜਵਾਨ ਬੇਟੀ ਜਿਹਦੀ ਉਮਰ 22-23 ਸਾਲ ਰਹੀ ਹੋਏਗੀ, ਉਹਨੇ ਖੁਦਕੁਸ਼ੀ ਕਰ ਲਈ। ਤੇ ਉਸ ਤੋਂ ਬਾਅਦ ਸਾਲ 2024 ਦੀ ਗੱਲ ਆ, ਮੇਰਾ ਇਕਲੌਤਾ ਬੇਟਾ ਸੀਗਾ ਤੇ ਉਹਨੇ ਨਹਿਰ 'ਚ ਛਾਲ ਮਾਰ ਕੇ ਉਹਨੇ ਵੀ ਹੈ ਜਿਹੜੀ ਉਹ ਖੁਦਕੁਸ਼ੀ ਕਰ ਲਈ। ਤੇ ਹੁਣ ਇਸ ਤੋਂ ਬਾਅਦ ਜੋ ਮੇਰਾ ਕੰਮ ਸੀਗਾ ਉਹਦਾ ਵੀ ਬਹੁਤ ਮਾੜਾ ਹਾਲ ਸੀਗਾ, ਕਿਉਂਕਿ ਨਾ ਤਾਂ ਮੇਰਾ ਕੰਮ 'ਚ ਮਨ ਲੱਗਦਾ ਔਰ ਨਾ ਹੀ ਮੇਰੀ ਕੋਈ ਤਰੱਕੀ ਹੋ ਰਹੀ ਸੀ ਤੇ ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਇਹ ਸਭ ਕੁਝ ਕਿਉਂ ਹੋ ਰਿਹਾ ਆ। ਫਿਰ ਉਹ ਦੱਸਦਾ ਹੈ ਕਿ ਮੈਂ ਇੱਕ ਤਾਂਤਰਿਕ ਦੇ ਸੰਪਰਕ 'ਚ ਆਇਆ ਤੇ ਜਦੋਂ ਮੈਂ ਤਾਂਤਰਿਕ ਨੂੰ ਸਾਰੀ ਗੱਲ ਦੱਸੀ ਤਾਂ ਉਹ ਮੈਨੂੰ ਦੱਸਦਾ ਆ ਕਿ ਤੇਰੇ ਤੇ ਕੁਝ ਤੰਤਰ ਮੰਤਰ ਕੀਤਾ ਗਿਆ ਆ, ਤੇਰੀ ਭਰਜਾਈ, ਸਕੀ ਭਰਜਾਈ ਹੈ ਜੋ ਪਿਯੂਸ਼ ਦੀ ਦਾਦੀ ਲੱਗਦੀ ਹੈ ਰਿਸ਼ਤੇ 'ਚ, ਉਹਨੇ ਤੇਰੇ ਤੇ ਹੈ ਜਿਹੜਾ ਉਹ ਤੰਤਰ ਮੰਤਰ ਕੀਤਾ ਆ, ਇਸੇ ਕਰਕੇ ਤੇਰੇ ਦੋ ਜਵਾਨ ਬੱਚਿਆਂ ਦੀ ਜਿਹੜੀ ਮੌਤ ਹੋ ਗਈ ਹੈ, ਤੇਰੇ ਵਪਾਰ 'ਚ ਤੈਨੂੰ ਇਹ ਜਿਹੜਾ ਉਹ ਘਾਟਾ ਹੋ ਰਿਹਾ ਆ। ਹੁਣ ਉਹ ਦੱਸਦਾ ਹੈ ਕਿ ਜਦੋਂ ਮੈਂ ਇੰਨੀ ਗੱਲ ਸੁਣੀ ਕਿ ਮੇਰੀ ਸਕੀ ਭਰਜਾਈ ਨੇ ਹੈ ਜੋ ਮੇਰੇ ਤੇ ਕੀਤਾ ਕਰਾਇਆ ਹੈ, ਤਾਂ ਫਿਰ ਮੈਂ ਉਹਨਾਂ ਨੂੰ ਪੁੱਛਿਆ ਤਾਂਤਰਿਕ ਨੂੰ ਕਿ ਹੁਣ ਇਹਦਾ ਉਪਾਅ ਕੀ ਹੈ, ਮੈਂ ਕੀ ਕਰਾਂ ਜੋ ਸਭ ਕੁਝ ਠੀਕ ਹੋ ਜੇ? ਤਾਂ ਉਹ ਤਾਂਤਰਿਕ ਦੱਸਦਾ ਆ ਕਿ ਤੂੰ ਆਪਣੇ ਭਰਜਾਈ ਦੇ ਹੀ ਘਰ ਚੋਂ ਇੱਕ ਬੱਚੇ ਦੀ ਹੈ ਜਿਹੜੀ ਉਹ ਬਲੀ ਦੇਣੀ ਹੈ, ਉਸ ਤੋਂ ਬਾਅਦ ਹੀ ਹੈ ਜਿਹੜਾ ਜੋ ਵੀ ਤੇਰੇ ਤੇ ਕੀਤਾ ਕਰਾਇਆ ਉਹ ਸਭ ਕੁਝ ਠੀਕ ਹੋ ਜਾਏਗਾ। ਹੁਣ ਇਹ ਸਰਨ ਸਿੰਘ ਕਹਿੰਦਾ ਆ ਕਿ ਮੈਨੂੰ ਲੱਗਿਆ ਕਿ ਠੀਕ ਆ, ਕੋਈ ਗੱਲ ਨਹੀਂ, ਮੈਂ ਸਭ ਕੁਝ ਕਰਾਂਗਾ, ਕਿਉਂਕਿ ਜਿਨ੍ਹਾਂ ਕਰਕੇ ਮੇਰੇ ਬੱਚਿਆਂ ਦੀ ਜਾਨ ਗਈ ਹੈ ਹੁਣ ਮੈਂ ਉਹਨਾਂ ਨੂੰ ਵੀ ਨਹੀਂ ਛੱਡਾਂਗਾ। ਹੁਣ ਇਸ ਤੋਂ ਬਾਅਦ ਉਹ ਕਹਿੰਦਾ ਹੈ ਕਿ ਫਿਰ ਮੈਂ ਪਲੈਨਿੰਗ ਕਰਨੀ ਸ਼ੁਰੂ ਕਰਤੀ ਕਿ ਹੁਣ ਮਾਰਿਆ ਕਿਵੇਂ ਜਾਏ, ਕਿਵੇਂ ਖਤਮ ਕੀਤਾ ਜਾਏ ਪਿਯੂਸ਼ ਨੂੰ। ਹੁਣ ਉਹ ਕੀ ਕਰਦਾ, ਉਹਨੂੰ ਤਾਂਤਰਿਕ ਨੇ ਇਹ ਵੀ ਦੱਸਿਆ ਸੀਗਾ ਕਿ ਜਦੋਂ ਤੂੰ ਪਿਯੂਸ਼ ਨੂੰ ਖਤਮ ਕਰਤਾ ਉਸ ਤੋਂ ਬਾਅਦ ਮੈਂ ਤੈਨੂੰ ਕੁਝ ਤੰਤਰ ਮੰਤਰ ਦੱਸਾਂਗਾ ਜੋ ਤੂੰ ਮੰਤਰ ਪੜ੍ਹਨੇ ਆ ਤੇ ਪਿਯੂਸ਼ ਦੀ ਜਿਹੜੀ ਉਹ ਬਲੀ ਦੇਣੀ ਹੈ। ਹੁਣ ਇਸ ਤੋਂ ਬਾਅਦ ਉਹ ਕੀ ਕਰਦਾ ਆ, ਇੱਕ ਮਹੀਨਾ ਲਗਾਤਾਰ ਹੈ ਜਿਹੜਾ ਉਹ ਪਿਯੂਸ਼ ਦੇ ਸੰਪਰਕ 'ਚ ਰਹਿੰਦਾ ਆ, ਜਿਹੜੀ ਪਿਯੂਸ਼ ਦੀ ਉਹ ਰੇਕੀ ਕਰਦਾ ਹੈ ਕਿ ਪਿਯੂਸ਼ ਕਿੰਨੇ ਵਜੇ ਘਰੋਂ ਨਿਕਲਦਾ ਹੈ, ਕਿੰਨੇ ਵਜੇ ਸਕੂਲ ਜਾਂਦਾ ਹੈ, ਸਕੂਲ ਤੋਂ ਕਿਸ ਟਾਈਮ ਹੈ ਜਿਹੜਾ ਉਹ ਘਰ ਵਾਪਸ ਆਉਂਦਾ ਆ। ਹਾਲਾਂਕਿ ਪਿਯੂਸ਼ ਤੇ ਆਪਣੇ ਇਹ ਜਿਹੜਾ ਉਹਦਾ ਦਾਦਾ ਸੀਗਾ ਤੇ ਇਹਦੇ ਨਾਲ ਕੋਈ ਜ਼ਿਆਦਾ ਗੱਲਬਾਤ ਨਹੀਂ ਸੀ ਹੁੰਦੀ ਇਸ ਤੋਂ ਪਹਿਲਾਂ, ਤੇ ਹੁਣ ਜਦੋਂ ਉਹਨੇ ਬਲੀ ਦੇਣੀ ਸੀਗੀ ਤਾਂ ਉਹਨੂੰ ਪਿਯੂਸ਼ ਦੇ ਨੇੜੇ ਤਾਂ ਆਉਣਾ ਹੀ ਪੈਣਾ ਸੀ। ਹੁਣ ਉਹ ਕੀ ਕਰਦਾ, ਜਦੋਂ ਵੀ ਪਿਯੂਸ਼ ਘਰੋਂ ਸਕੂਲ ਜਾਣ ਲਈ ਨਿਕਲਦਾ ਤਾਂ ਉਹਨੂੰ ਰਸਤੇ 'ਚ ਉਹ ਜ਼ਰੂਰ ਮਿਲਦਾ। ਹੁਣ ਜਦੋਂ ਰਸਤੇ 'ਚ ਮਿਲਦਾ ਤਾਂ ਹੁਣ ਉਹਨੇ ਪਿਯੂਸ਼ ਦਾ ਜਿਹੜਾ ਵਿਸ਼ਵਾਸ ਜਿੱਤਣਾ ਸੀਗਾ ਤਾਂ ਉਹ ਪਿਯੂਸ਼ ਨਾਲ ਗੱਲਾਂ ਬਾਤਾਂ ਕਰਦਾ ਤਾਂ ਕਿ ਉਹਨੂੰ ਆਪਣੇ ਵਿਸ਼ਵਾਸ ਵਿੱਚ ਲੈ ਸਕੇ। ਹੁਣ ਇਸ ਤੋਂ ਬਾਅਦ ਇਹ ਰੋਜ਼ ਹੋਣ ਲੱਗ ਗਿਆ। ਤਾਂ ਫਿਰ ਦਿਨ ਆਉਂਦਾ ਆ 26 ਅਗਸਤ 2025 ਦਾ। ਹੁਣ ਇਸ ਦਿਨ ਪਿਯੂਸ਼ ਘਰੋਂ ਸਕੂਲ ਜਾਣ ਲਈ ਜਦੋਂ ਨਿਕਲਦਾ ਆ ਤਾਂ ਉਹ ਉਸ ਦਿਨ ਟਾਈਮ ਨਾਲ ਨਿਕਲ ਜਾਂਦਾ ਆ। ਹੁਣ ਪਿਊਸ਼ ਦਾ ਜਿਹੜਾ ਦਾਦਾ ਸੀਗਾ, ਉਹਨੂੰ ਪਤਾ ਚੱਲ ਗਿਆ ਕਿ ਪਿਊਸ਼ ਹੈ ਜਿਹੜਾ ਹੁਣ ਨਿਕਲ ਗਿਆ ਘਰੋਂ। ਤਾਂ ਹੁਣ ਉਹ ਰਸਤੇ 'ਚ ਉਹਨੂੰ ਰੋਕ ਕੇ ਕਹਿੰਦਾ ਹੈ ਕਿ ਪਿਊਸ਼, ਮੇਰੇ ਨਾਲ ਥੋੜ੍ਹੀ ਦੇਰ ਘਰ ਚੱਲ, ਮੈਂ ਤੇਰੇ ਲਈ ਕੁਝ ਗਿਫਟ ਲਿਆ ਆ, ਮੈਂ ਤੈਨੂੰ ਉਹ ਦੇਣਾ ਆ। ਤਾਂ ਹੁਣ ਉਹ ਕਹਿੰਦਾ ਹੈ ਕਿ ਚਲੋ ਠੀਕ ਆ, ਕਿਉਂਕਿ ਹਾਲੇ ਸਕੂਲ ਲੱਗਣ 'ਚ ਵੀ ਟਾਈਮ ਹੈ ਤੇ ਕਿਉਂ ਨਾ ਮੈਂ ਆਪਣੇ ਦਾਦਾ ਜੀ ਨਾਲ ਘਰ ਚਲਾ ਜਾਵਾਂ, ਨਾਲੇ ਮੈਨੂੰ ਪਤਾ ਲੱਗੇਗਾ, ਕਿਉਂਕਿ ਖੁਸ਼ੀ ਹੁੰਦੀ ਹੈ ਅਕਸਰ ਬੱਚਿਆਂ ਨੂੰ ਅਗਰ ਉਹਨਾਂ ਲਈ ਕੋਈ ਤੋਹਫੇ ਲਏ ਜਾਣ, ਕੁਝ ਉਹਨਾਂ ਨੂੰ ਗਿਫਟ ਕੀਤਾ ਜਾਏ। ਤਾਂ ਹੁਣ ਉਹ ਵੀ ਇਸੇ ਚੱਕਰ ਦੇ ਵਿੱਚ ਹੀ ਆਪਣੇ ਦਾਦੇ ਦੇ ਨਾਲ ਹੈ ਜਿਹੜਾ ਉਹ ਘਰ ਨੂੰ ਚੱਲ ਪਿਆ। ਹੁਣ ਜਦੋਂ ਪਿਊਸ਼ ਹੈ ਜਿਹੜਾ ਆਪਣੇ ਦਾਦੇ ਦੇ ਨਾਲ ਉਹਨਾਂ ਦੇ ਘਰ ਜਾਂਦਾ ਆ, ਤਾਂ ਹੁਣ ਪਿਊਸ਼ ਅੱਗੇ ਅੱਗੇ ਸੀਗੇ, ਉਹਦੇ ਦਾਦਾ ਜੀ ਜਿਹੜੇ ਸੀਗੇ ਉਹ ਪਿੱਛੇ ਸੀਗੇ। ਹੁਣ ਉਹ ਘਰ 'ਚ ਜਦੋਂ ਐਂਟਰ ਹੁੰਦਾ ਆ ਤੇ ਪਿਊਸ਼ ਦੇ ਦਾਦਾ ਨੇ ਹੱਥ ਦੇ ਵਿੱਚ ਇੱਟ ਫੜੀ ਹੁੰਦੀ ਆ, ਉਹ ਪਿਊਸ਼ ਦੇ ਸਿਰ 'ਚ ਮਾਰਦਾ ਆ। ਤਾਂ ਇਸ ਤੋਂ ਬਾਅਦ ਜਿਹੜਾ ਪਿਊਸ਼ ਥੱਲੇ ਡਿੱਗ ਜਾਂਦਾ ਹੈ ਤੇ ਬੇਹੋਸ਼ ਹੋ ਜਾਂਦਾ ਆ, ਪਰ ਉਹਦੀ ਜਾਨ ਨਹੀਂ ਸੀ ਹਾਲੇ ਨਿਕਲੀ। ਹੁਣ ਇਸ ਤੋਂ ਬਾਅਦ ਜਿਹੜਾ ਪਿਊਸ਼ ਦਾ ਦਾਦਾ ਉਹ ਕੀ ਕਰਦਾ ਆ, ਇੱਕ ਸਿਰਹਾਣਾ ਲੈਂਦਾ ਆ, ਉਹਦੇ ਨਾਲ ਉਹਦੇ ਮੂੰਹ ਨੂੰ ਦਬਾਉਂਦਾ ਆ, ਜਿਹਦੇ ਨਾਲ ਹੁਣ ਇਹ ਜਿਹੜੀ ਪਿਊਸ਼ ਦੀ ਆ ਉਹ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਉਹ ਪਿਊਸ਼ ਦੀ ਲਾਸ਼ ਨੂੰ ਕਾਲੀ ਮਾਤਾ ਦੇ ਅੱਗੇ ਰੱਖਦਾ ਆ, ਤੰਤਰ ਮੰਤਰ ਜੋ ਵੀ ਸੀਗਾ ਉਹ ਕਰਦਾ ਆ ਤੇ ਇਸ ਤੋਂ ਬਾਅਦ ਪਿਊਸ਼ ਦੇ ਪਹਿਲਾਂ ਹੱਥ ਵੱਢਦਾ ਆ, ਫਿਰ ਪੈਰ ਤੇ ਫਿਰ ਗਲਾ। ਹੁਣ ਇਸ ਤੋਂ ਬਾਅਦ ਉਹ ਇਹ ਪਿਊਸ਼ ਦੀ ਲਾਸ਼ ਦੇ ਟੁਕੜੇ ਕਰਕੇ ਉਹਨਾਂ ਨੂੰ ਅਲੱਗ-ਅਲੱਗ ਲਿਫਾਫਿਆਂ 'ਚ ਭਰਦਾ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਸਾਈਡ 'ਤੇ ਰੱਖ ਕੇ ਸਾਰੇ ਘਰ ਦੀ ਸਾਫ਼ ਸਫਾਈ ਕਰਦਾ ਆ, ਕਿਉਂਕਿ ਹਰ ਪਾਸੇ ਖੂਨ ਹੀ ਖੂਨ ਹੋਇਆ ਪਿਆ ਸੀਗਾ। ਇਸ ਤੋਂ ਬਾਅਦ ਜਿਹੜੀਆਂ ਉਹ ਇੱਤਰ ਦੀਆਂ ਸ਼ੀਸ਼ੀਆਂ ਲੈ ਕੇ ਆਇਆ ਹੁੰਦਾ, ਉਹ ਸਾਰੇ ਘਰ 'ਚ ਛਿੜਕਦਾ ਆ ਤੇ ਜਿੰਨੀਆਂ ਅਗਰਬੱਤੀਆਂ ਸੀਗੀਆਂ ਉਹ ਲੈ ਕੇ ਆਇਆ ਸੀਗਾ, ਉਹ ਵੀ ਸਾਰੀਆਂ ਅਗਰਬੱਤੀਆਂ ਉੱਥੇ ਜਲਾਉਂਦਾ ਆ। ਤੇ ਇਸ ਤੋਂ ਬਾਅਦ ਉਹਨੂੰ ਇਹੀ ਲੱਗਦਾ ਸੀਗਾ ਮੇਰੇ ਘਰ 'ਚੋਂ ਬਿਲਕੁਲ ਵੀ ਬਦਬੂ ਨਾ ਆਏ, ਕਿਸੇ ਨੂੰ ਕੋਈ ਸ਼ੱਕ ਨਾ ਹੋਏ। ਹੁਣ ਇਸ ਤੋਂ ਬਾਅਦ ਉਸੇ ਦਿਨ ਹੀ, ਜਿਸ ਦਿਨ ਇਹਨੇ ਪਿਊਸ਼ ਦਾ ਕਤਲ ਕੀਤਾ, ਉਸੇ ਦਿਨ ਹੀ ਇਹਨੇ ਜਿੰਨੇ ਵੀ ਟੁਕੜੇ ਸੀਗੇ ਜੋ ਤਾਂਤਰਿਕ ਨੇ ਦੱਸੇ ਸੀਗੇ ਕਿ ਚਾਰੇ ਜਿੰਨੀਆਂ ਵੀ ਪੂਰਬ, ਪੱਛਮ, ਉੱਤਰ, ਦੱਖਣ, ਹਰ ਪਾਸੇ ਉਹਦੇ ਸਰੀਰ ਦੇ ਜਿਹੜੇ ਟੁਕੜੇ ਆ ਤੂੰ ਖਿਲਾਰ ਦੇਣੇ ਆ। ਚਾਰੇ ਪਾਸੇ ਜਾ ਕੇ ਉਹ ਕਹਿੰਦਾ ਹੈ ਕਿ ਮੈਂ ਸਾਰੇ ਟੁਕੜੇ ਅਲੱਗ-ਅਲੱਗ ਥਾਵਾਂ 'ਤੇ ਹੈ ਜਿਹੜਾ ਉਹ ਸੱਟ ਆਇਆ। ਇਸ ਤੋਂ ਬਾਅਦ ਇਹ ਦੱਸਦਾ ਹੈ ਕਿ ਮੈਂ ਘਰ ਆਣ ਕੇ ਹੁਣ ਪਿਊਸ਼ ਨੂੰ ਉਹਦੇ ਘਰ ਜਾ ਕੇ ਉਹਦੀ ਹੁਣ ਮਾਂ ਪਰੇਸ਼ਾਨ ਸੀਗੀ, ਦਾਦੀ ਪਰੇਸ਼ਾਨ ਸੀਗੀ, ਬਾਕੀ ਜੋ ਵੀ ਘਰ ਦੇ ਸੀਗੇ ਉਹ ਪਰੇਸ਼ਾਨ ਸੀਗੇ। ਮੈਂ ਉਹਨਾਂ ਨੂੰ ਜਾ ਕੇ ਦਿਲਾਸਾ ਵੀ ਦਿੱਤਾ ਤੇ ਉਹਨਾਂ ਨਾਲ ਪਿਊਸ਼ ਨੂੰ ਲੱਭਾਉਣ ਵਿੱਚ ਵੀ ਉਹਨਾਂ ਦੀ ਜਿਹੜੀ ਉਹ ਮਦਦ ਕੀਤੀ। ਤੇ ਉਸ ਤੋਂ ਬਾਅਦ ਕਿਉਂਕਿ ਇਹਨੇ ਹੀ ਕਤਲ ਕੀਤਾ ਸੀਗਾ, ਇਹ ਬੇਫਿਕਰ ਹੋ ਕੇ ਬਹਿ ਗਿਆ। ਹੁਣ ਇਹ ਇੰਤਜ਼ਾਰ ਕਰ ਰਿਹਾ ਸੀਗਾ ਕਿ ਕਿਸ ਦਿਨ ਖਬਰ ਹੈ ਜਿਹੜੀ ਉਹ ਨਿਊਜ਼ਪੇਪਰ 'ਚ ਆਏਗੀ, ਅਖਬਾਰ 'ਚ ਆਏਗੀ ਤੇ ਮੈਂ ਵੇਖਾਂਗਾ ਕਿ ਹੁਣ ਕੀ ਹੋਇਆ ਇਸ ਕੇਸ ਦੇ ਵਿੱਚ। ਪਰ ਉਸ ਤੋਂ ਪਹਿਲਾਂ ਹੀ ਹੁਣ ਇਹਨੂੰ ਕੁਝ ਹੋਰ ਮਨਜ਼ੂਰ ਹੁੰਦਾ ਆ। ਹੁਣ ਉਹ ਅਗਰ ਉਹ ਬਜ਼ੁਰਗ ਔਰਤ ਜਿਹੜੀ ਆ ਉਹ ਨਹੀਂ ਵੇਖਦੀ ਇਸ ਸ਼ਖਸ ਨੂੰ ਤਾਂ ਸ਼ਾਇਦ ਪਤਾ ਨਹੀਂ ਚੱਲਦਾ, ਜਲਦੀ ਚੱਲ ਤਾਂ ਜਾਂਦਾ, ਕਿਉਂਕਿ ਕੈਮਰਿਆਂ ਵਿੱਚ ਤਾਂ ਉਹ ਰਿਕਾਰਡ ਹੋ ਹੀ ਗਿਆ ਸੀਗਾ, ਪਰ ਥੋੜ੍ਹੀ ਦੇਰ ਲੱਗ ਸਕਦੀ ਸੀਗੀ। ਪਰ ਉਸ ਬਜ਼ੁਰਗ ਔਰਤ ਨੇ ਹੈ ਜਿਹੜਾ ਇਸ ਸ਼ਖਸ ਨੂੰ ਲੱਭਾਉਣ ਦੇ ਵਿੱਚ ਬਹੁਤ ਜਿਹੜੀ ਪੁਲਿਸ ਵਾਲਿਆਂ ਦੀ ਉਹ ਮਦਦ ਕੀਤੀ ਤੇ ਇੰਨੀ ਜਲਦੀ ਹੈ ਜਿਹੜਾ ਪੁਲਿਸ ਨੇ ਇਸ ਸ਼ਖਸ ਨੂੰ ਅਰੈਸਟ ਕਰਕੇ ਹੈ ਜਿਹੜਾ ਉਹ ਹਵਾਲਾਤ 'ਚ ਬੰਦ ਕਰਤਾ। ਪਰ ਇਹ ਸ਼ਖਸ ਦੱਸਦਾ ਹੈ ਕਿ ਮੈਨੂੰ ਮੇਰੇ ਕੀਤੇ ਦਾ ਕੋਈ ਪਛਤਾਵਾ ਨਹੀਂ।
ਕਿਉਂਕਿ ਜਿਨ੍ਹਾਂ ਦੇ ਘਰ ਵਾਲਿਆਂ ਕਰਕੇ ਮੇਰੇ ਦੋ ਬੱਚਿਆਂ ਦੀ ਜਾਨ ਗਈ ਸੀ, ਮੈਂ ਉਹਨਾਂ ਤੋਂ ਆਪਣਾ ਬਦਲਾ ਲੈ ਲਿਆ ਆ ਤੇ ਹੁਣ ਮੈਨੂੰ ਕੋਈ ਪਰਵਾਹ ਨਹੀਂ। ਤੇ ਦੂਜੇ ਪਾਸੇ ਹੀ ਪਿਊਸ਼ ਦੇ ਘਰ ਵਾਲਿਆਂ ਨੂੰ ਤਾਂ ਯਕੀਨ ਹੀ ਨਹੀਂ ਸੀ ਹੋ ਰਿਹਾ ਕਿ ਉਹਨਾਂ ਦਾ ਆਪਣਾ ਸਕਾ ਉਹਨਾਂ ਦੇ ਬੱਚੇ ਦੀ ਜਾਨ ਵੀ ਲੈ ਸਕਦਾ ਆ, ਕਿਉਂਕਿ ਇੱਕ ਇਹੀ ਰਿਸ਼ਤੇ ਤਾਂ ਹੁੰਦੇ ਆ ਜਿਨ੍ਹਾਂ ਤੇ ਬੰਦਾ ਵਿਸ਼ਵਾਸ ਕਰਦਾ ਆ, ਪਰ ਅੱਜ ਕੱਲ੍ਹ ਜਿੱਦਾਂ ਦਾ ਸਮਾਂ ਚੱਲ ਰਿਹਾ ਆ, ਹੁਣ ਇਹ ਯਕੀਨ ਕਰ ਪਾਉਣਾ ਔਖਾ ਆ ਕਿ ਆਪਣਾ ਕੌਣ ਆ ਤੇ ਬੇਗਾਨਾ ਕੌਣ ਆ। ਇਸ ਲਈ ਹਮੇਸ਼ਾ ਬੰਦੇ ਨੂੰ ਸਤਰਕ ਰਹਿਣਾ ਚਾਹੀਦਾ ਆ, ਕਿਸੇ ਤੇ ਵੀ ਅੱਖਾਂ ਬੰਦ ਕਰਕੇ ਕਦੇ ਵੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਚਾਹੇ ਉਹ ਕਿੰਨਾ ਵੀ ਕਰੀਬੀ ਕਿਉਂ ਨਾ ਹੋਏ। ਹੁਣ ਇਸ ਤੋਂ ਬਾਅਦ ਦਾਦੇ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ, ਉੱਤੇ ਮੁਕੱਦਮਾ ਵੀ ਚੱਲ ਰਿਹਾ ਆ, ਪਰ ਜਿਹੜਾ ਤਾਂਤਰਿਕ ਆ ਉਹ ਹਾਲੇ ਵੀ ਫਰਾਰ ਆ ਤੇ ਪੁਲਿਸ ਜਲਦ ਹੀ ਉਹਨੂੰ ਵੀ ਲੱਭ ਲਏਗੀ ਤੇ ਉਹ ਵੀ ਸਲਾਖਾਂ ਦੇ ਪਿੱਛੇ ਹੋਏਗਾ। ਤੇ ਇਹ ਸੀਗੀ ਅੱਜ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।